ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਆ। ਅਸ਼ਟ ਧਾਤਾਂ। ਜਿਨ੍ਹਾਂ ਚੀਜ਼ਾਂ ਤੋਂ ਰਲ ਕੇ ਮਨੁੱਖ ਦੇ ਸਰੀਰ ਦੀ ਬਣਾਵਟ ਬਣੀ ਹੈ, ਉਹਨਾਂ ਦਾ ਨਾਮ ਧਾਤਾਂ ਹੈ। ਆਮ ਕਰਕੇ ਜਿਹੜੀਆਂ ਦਰਵ ਚੀਜ਼ਾਂ ਮਨੁੱਖ ਦੇ ਵਰਤਣ ਵਿੱਚ ਆਉਂਦੀਆਂ ਹਨ, ਉਹਨਾਂ ਦਾ ਨਾਮ ਵੀ ਧਾਤਾਂ ਕਿਹਾ ਜਾਂਦਾ ਹੈ। ਇਹ ਧਾਤਾਂ ਗਿਣਤੀ ਵਿੱਚ ਅੱਠ ਹਨ: ਅਸਥ, ਮਜਾ, ਰੁਧਰ, ਤਵੱਚਾ, ਮਾਸ, ਮੇਦ, ਬੀਰਜ, ਨਾੜੀ। ਕਈਆਂ ਵਿਦਵਾਨਾਂ ਨੇ ਇਹਨਾਂ ਨੂੰ ਇਸ ਪ੍ਰਕਾਰ ਵੀ ਗਿਣਿਆ ਹੈ: ਪਹਿਲਾ ਰਸ, ਦੂਜਾ ਲਹੂ, ਤੀਜਾ ਮੇਦਾ, ਚੌਥਾ ਹੱਡੀਆਂ, ਪੰਜਵਾਂ ਮਿੱਝ, ਛੇਵਾਂ ਬੀਰਜ, ਸੱਤਵਾਂ ਮਾਸ, ਅੱਠਵੀਂ ਨਾੜੀ। ਹੱਡੀਆਂ। ਪਹਿਲਾਂ ਸਰੀਰ ਦੇ ਖੜ੍ਹੇ ਕਰਨ ਲਈ ਪਰਮਾਤਮਾ ਨੇ ਹੱਡੀਆਂ ਦਾ ਪਿੰਜਰ ਬਣਾਇਆ। ਜੈਸਾ ਕੋਈ ਕਾਰੀਗਰ ਕਿਸੇ ਮਕਾਨ ਨੂੰ ਬਣਾਉਣ ਲੱਗਾ ਪਹਿਲਾਂ ਉਸ ਦੀ ਨੀਂਹ ਰੱਖਦਾ ਹੈ ਤੇ ਉਸ ਦੇ ਉੱਤੇ ਕੰਧਾਂ ਉਸਾਰਦਾ ਹੈ ਤੇ ਉਹਨਾਂ ਕੰਧਾਂ 'ਤੇ ਹੀ ਸਾਰੇ ਕੋਠੇ ਦਾ ਭਾਰ ਹੁੰਦਾ ਹੈ। ਇਸੇ ਤਰ੍ਹਾਂ ਈਸ਼ਵਰ ਨੇ ਸਰੀਰ ਦੀ ਬਣਾਵਟ ਲਈ ਹੱਡੀਆਂ ਦਾ ਪਿੰਜਰ ਬਣਾਇਆ ਹੈ ਤੇ ਉਸੇ ਪਿੰਜਰ ਦੇ ਹਿੱਲਣ ਜੁਲਣ ਨੂੰ ਕਾਠ ਦਾ ਪਿੰਜਰਾ ਤੇ ਤੁਰਨ ਫਿਰਨ ਵਾਲਾ ਨਹੀਂ ਹੁੰਦਾ, ਪਰ ਇਹ ਪਿੰਜਰਾ ਤੁਰਨ ਫਿਰਨ ਵਾਲਾ ਤੇ ਕੰਮਕਾਰ ਕਰਨ ਵਾਲਾ ਹੈ ਤੇ ਹਰ ਇੱਕ ਕੰਮ ਕਰਦਾ ਹੈ। ਤੇ ਕੰਮਕਾਰ ਕਰਨ ਨੂੰ ਸਰੀਰ ਦੇ ਵਿੱਚ ਬਹੁਤ ਥਾਈਂ ਕਬਜੇ ਲਗਾ ਦਿੱਤੇ ਹਨ ਤੇ ਉਹਨਾਂ ਜੋੜਾਂ ਦੀਆਂ ਤਰਕੀਬ ਕਬਜ਼ਿਆਂ ਵਾਂਗ ਜੜੀ ਹੋਈ ਹੋਣ ਕਰਕੇ ਹੀ ਸਰੀਰ ਉੱਤੇ ਬੈਠ ਕੇ ਚੱਲ ਫਿਰ ਤੇ ਕੰਮਕਾਰ ਕਰ ਸਕਦਾ ਹੈ। ਮਜਾ ਮਿੱਝ ਆਦਿਕ ਨੂੰ ਕਿਹਾ ਜਾਂਦਾ ਹੈ। ਜੈਸੇ ਕੰਧ ਇੱਟਾਂ ਢੀਮਾਂ ਦੀ ਅਸੀਂ ਉਸਾਰ ਦਈਏ ਤੇ ਉਸ ਉੱਤੇ ਗਾਰਾ ਲਗਾ ਕੇ ਲਿਪੀਏ ਨਾ, ਤਾਂ ਉਹ ਕੰਧ ਵੇਖਣ ਨੂੰ ਵੀ ਭੈੜੀ ਮਾਲੂਮ ਹੁੰਦੀ ਹੈ ਤੇ ਛੇਤੀ ਹੀ ਢਹਿ ਜਾਂਦੀ ਹੈ, ਤੇ ਜੇ ਗਾਰਾ ਲਗਾਇਆ ਹੋਵੇ ਤਾਂ ਬੜੀ ਮਜ਼ਬੂਤ ਤੇ ਸੋਹਣੀ ਲੱਗਦੀ ਹੈ। ਇਸੇ ਤਰ੍ਹਾਂ ਹੱਡੀਆਂ ਦਾ ਕੱਜਣ ਅਥਵਾ ਹੱਡੀਆਂ ਦੀ ਪੂਰੀ ਤਰ੍ਹਾਂ ਹਿਫਾਜ਼ਤ ਰੱਖਣ ਲਈ ਈਸ਼ਵਰ ਨੇ ਮਿੱਝ ਆਦਿਕ ਜੋੜਾਂ ਵਿੱਚ ਲਗਾ ਦਿੱਤੀ ਹੈ। ਇਸ ਮਿੱਝ ਦੇ ਹੋਣ ਕਰਕੇ ਹੀ ਹਰ ਇੱਕ ਹੱਡ ਅਥਵਾ ਹੱਡੀਆਂ ਸਰੀਰ ਵਿੱਚ ਥਾਂਉ ਥਾਈਂ ਜੁੜੇ ਹੋਏ ਹਨ। ਜੈਸੇ ਦੀਵਾਰ ਦੀਆਂ ਇੱਟਾਂ ਨੂੰ ਗਾਰਾ ਅਥਵਾ ਚੂਨਾ ਜੋੜੀ ਰੱਖਦਾ ਹੈ, ਤੈਸੇ ਹੀ ਇਹ ਮਿੱਝ ਸਰੀਰ ਨੂੰ ਜੋੜੀ ਰੱਖਦੀ ਹੈ ਤੇ ਮਜ਼ਬੂਤ ਰੱਖਦੀ ਹੈ ਤੇ ਹੱਡੀਆਂ ਦੇ ਅੰਦਰ ਬਾਹਰ ਵੀ ਰਹਿੰਦੀ ਹੈ ਤੇ ਉੱਪਰ ਵੀ ਰਹਿੰਦੀ ਹੈ।
ਰੁਧਰ ਅਥਵਾ ਲਹੂ। ਪਰਮਾਤਮਾ ਨੇ ਸਰੀਰ ਦੀ ਅਰੋਗਤਾ ਲਈ ਅਥਵਾ ਸਰੀਰ ਨੂੰ ਬਲਵਾਨ ਬਣਾਉਣ ਲਈ ਸਰੀਰ ਵਿੱਚ ਲਹੂ ਪੈਦਾ ਕਰ ਦਿੱਤਾ ਹੈ। ਜਿਸ ਵਕਤ ਜੀਵ ਖੁਰਾਕ ਖਾਂਦਾ ਹੈ ਤੇ ਉਸ ਖੁਰਾਕ ਤੋਂ ਜੋ ਤਾਕਤ ਪੈਦਾ ਹੁੰਦੀ ਹੈ, ਉਹ ਤਾਕਤ ਹੀ ਲਹੂ ਬਣਦੀ ਹੈ। ਹਰ ਇੱਕ ਜੀਵ ਦੇ ਆਹਾਰ ਤੋਂ ਹੀ ਲਹੂ ਪੈਦਾ ਹੁੰਦਾ ਹੈ ਅਤੇ ਲਹੂ ਨਾਲ ਹੀ ਸਰੀਰ ਚੰਗਾ ਅਤੇ ਅਰੋਗ ਰਹਿ ਸਕਦਾ ਹੈ। ਜਿਸ ਆਦਮੀ ਦਾ ਲਹੂ ਖਰਾਬ ਹੋ ਜਾਵੇ ਜਾਂ ਉਸ ਆਦਿਕ ਦੀ ਬਿਮਾਰੀ ਹੋਣ ਕਰਕੇ ਲਹੂ ਮਾੜਾ ਹੋ ਜਾਵੇ ਤਾਂ ਬਹੁਤ ਘੱਟ ਜਾਵੇ ਤਾਂ ਉਹ ਜੀਵ ਬਹੁਤ ਨਿਰਬਲ ਹੋ ਜਾਂਦਾ ਹੈ ਅਤੇ ਖੁਰਾਕ ਆਦਿਕ ਵੀ ਨਹੀਂ ਪਚਾ ਸਕਦਾ। ਜਿਸ ਦਾ ਲਹੂ ਚੰਗਾ ਹੋਵੇ, ਉਸ ਦੇ ਸਰੀਰ ਦਾ ਰੰਗ ਸਿਓ ਵਾਂਗ ਦਗ ਦਗ ਕਰਦਾ ਹੈ ਅਤੇ ਸੋਹਣਾ ਲੱਗਦਾ ਹੈ ਅਤੇ ਹਰ ਇੱਕ ਤਰ੍ਹਾਂ ਦੀ ਅਰੋਗਤਾ ਰਹਿੰਦੀ ਹੈ ਅਤੇ ਜੋ ਕੁਛ ਉਹ ਛਕੇ ਸਭ ਭਕਸ਼ਣ ਹੋ ਜਾਂਦਾ ਹੈ। ਸੋ ਲਹੂ ਵੀ ਸਰੀਰ ਦਾ ਇੱਕ ਵੱਡਾ ਭਾਰੀ ਹਿੱਸਾ ਹੈ। ਇਸ ਤੋਂ ਬਿਨਾਂ ਸਰੀਰ ਦੀ ਬਣਾਵਟ ਰਹਿਣੀ ਬੜੀ ਮੁਸ਼ਕਲ ਹੈ। ਤਵੱਚਾ ਨਾਮ ਖੱਲੜੀ ਦਾ ਹੈ। ਜੈਸੇ ਮਕਾਨ ਤਿਆਰ ਕਰਕੇ ਉਸਾਰੀ ਮਜ਼ਬੂਤ ਤੇ ਸੁਹੱਪਣ ਲਈ ਮਕਾਨ ਦਾ ਮਾਲਕ ਉੱਪਰ ਸੀਮੈਂਟ ਤੇ ਪਲਸਤਰ ਆਦਿਕ ਜਾਂ ਅਸਤਰਕਾਰੀ ਆਦਿਕ ਕਰਾ ਦਿੰਦਾ ਹੈ, ਇਸੀ ਤਰ੍ਹਾਂ ਈਸ਼ਵਰ ਕਿਰਪਾਲੂ ਨੇ ਇਹ ਖੱਲੜੀ ਗਿਆਨ ਇੰਦਰਾ ਸਰੀਰ ਦੇ ਉੱਪਰ ਲਗਾ ਦਿੱਤੀ ਹੈ, ਜਿਸ ਦੇ ਹੋਣ ਕਰਕੇ ਦੂਸਰੀਆਂ ਧਾਤਾਂ ਹਜਾਵਤ ਨਾਲ ਵਿੱਚ ਕੱਜੀਆਂ ਰਹਿੰਦੀਆਂ ਹਨ ਅਤੇ ਬਾਹਰ ਦੀ ਤਕਲੀਫ, ਸੱਟ ਫੇਟ ਆਦਿਕ ਦਾ ਘਾਓ ਅਤੇ ਪਾਲਾ ਭਉ ਆਦਿਕ ਖੱਲੜੀ ਹੀ ਸਹਿੰਦੀ ਹੈ ਅਤੇ ਠੰਡੇ ਤੱਤੇ ਦੀ ਪਛਾਣ ਕਰਦੀ ਹੈ। ਇਸ ਦੇ ਉੱਪਰ ਹੋਣ ਕਰਕੇ ਹੀ ਜੀਭ, ਹੱਡੀਆਂ, ਮਿੱਝ, ਲਹੂ ਆਦਿਕ ਸਾਰੀਆਂ ਕੱਜੀਆਂ ਰਹਿੰਦੀਆਂ ਹਨ ਅਤੇ ਸਰੀਰ ਦੀ ਬਣਾਵਟ ਵੀ ਸੋਹਣੀ ਲੱਗਦੀ ਹੈ। ਅਤੇ ਜੇ ਇਹ ਸਰੀਰ 'ਤੇ ਨਾ ਹੋਵੇ ਤਾਂ ਮੱਖੀਆਂ ਹੀ ਭਿਣਕ ਭਿਣ ਕਰਦੀਆਂ ਰਹਿਣ ਅਤੇ ਨਾ ਕਿਸੇ ਠੰਡੀ ਤੱਤੀ ਚੀਜ਼ ਦੀ ਪਛਾਣ ਹੋਵੇ। ਹੋਰ ਸਪਰਸ਼ ਆਦਿਕ ਕਰਨਾ ਵੀ ਇਸ ਦਾ ਹੀ ਕੰਮ ਹੈ। ਮਾਸ। ਸਰੀਰ ਦੇ ਵਿੱਚ ਇੱਕ ਧਾਤ ਈਸ਼ਵਰ ਨੇ ਮਾਸ ਪੈਦਾ ਕਰ ਦਿੱਤਾ ਹੈ। ਜਿੱਥੇ ਜਿੱਥੇ ਜੋੜਾਂ ਦੇ ਵਿੱਚ ਖਾਲੀ ਥਾਂ ਹਨ ਜਾਂ ਜਿੱਥੇ ਬਹੁਤੀ ਥਾਂ ਵਿਹਲੀ ਸੀ, ਉਸ ਜਗ੍ਹਾ ਵਿੱਚ ਮਾਸ ਭਰ ਦਿੱਤਾ ਹੈ। ਜੈਸੇ ਹੱਡੀਆਂ ਦੇ ਵਿੱਚ ਮਿੱਝ ਹੈ, ਪਰੰਤੂ ਉੱਪਰ ਸਭ ਜਗ੍ਹਾ ਮਾਸ ਹੈ। ਇਹ ਵੀ ਦੂਸਰੀਆਂ ਧਾਤਾਂ ਦੀ ਤਰ੍ਹਾਂ ਇੱਕ ਜ਼ਰੂਰੀ ਚੀਜ਼ ਹੈ। ਜੇਕਰ ਮਾਸ ਸਭ ਜਗ੍ਹਾ ਨਾ ਭਰਿਆ ਹੋਵੇ ਤਾਂ ਸਰੀਰ ਨਿਕੰਮਾ, ਖੋਖਲਾ ਅਤੇ ਖਾਲੀ ਜਿਹਾ ਮਾਲੂਮ ਹੋਵੇ ਅਤੇ ਨਾ ਹੀ ਸਰੀਰ ਦੀ ਬਣਾਵਟ ਹੋ ਸਕੇ।
ਮੇਦ। ਮੇਦ ਨਾਮ ਰੋਮਾਂ ਦਾ ਹੈ। ਸਰੀਰ ਦੀ ਇੱਕ ਧਾਤ ਰੋਮ ਵਾਲ ਹਨ। ਸਰੀਰ ਵਿੱਚੋਂ ਰੋਮਾਂ ਦੁਆਰਾ ਮੁੜਕਾ ਨਿਕਲਦਾ ਹੈ ਅਤੇ ਸਰੀਰ ਵਿੱਚ ਜਿਤਨਾ ਗੰਦਾ ਮਾਦਾ ਹੁੰਦਾ ਹੈ, ਉਹ ਰੋਮਾਂ ਦੀ ਰਾਹੀਂ ਨਿਕਲਦਾ ਹੈ। ਕੁਝ ਗੰਦਾ ਮਾਦਾ ਹਵਾ ਦੀ ਰਾਹੀਂ ਨਿਕਲ ਜਾਂਦਾ ਹੈ। ਰੋਮਾਂ ਕਰਕੇ ਹੀ ਸਰੀਰ ਦੀ ਸਜਾਵਟ ਹੈ। ਜਿਸ ਦੇ ਸਰੀਰ 'ਤੇ ਰੋਮ ਨਾ ਹੋਣ, ਉਹ ਆਦਮੀ ਅਥਵਾ ਇਸਤਰੀ ਬੜੇ ਕਰੂਪ ਲੱਗਦੇ ਹਨ। ਸੋ ਸਰੀਰ ਦੀ ਸਜਾਵਟ ਰੋਮਾਂ ਨਾਲ ਸੋਹਣੀ ਜਿਹੀ ਸਜੀ ਹੋਈ ਹੈ। ਮੇਧਾ ਨਾਮ ਕਈ ਮਿਹਦੇ ਦਾ ਵੀ ਆਖਦੇ ਹਨ, ਜਿਸ ਨੂੰ ਪਰਮਾਤਮਾ ਦੇ ਹਿਰਦੇ ਚੱਕਰ ਤੇ ਨਾਭੀ ਚੱਕਰ ਦੇ ਵਿਚਕਾਰ ਰੱਖਿਆ ਹੋਇਆ ਹੈ ਅਤੇ ਜੋ ਚੀਜ਼ ਛਕੀ ਜਾਂਦੀ ਹੈ, ਸਭ ਮਿਹਦਾ ਪਚਾਉਂਦਾ ਹੈ ਅਤੇ ਪਚਾਉਣ ਕਰਕੇ ਹੀ ਲਹੂ ਆਦਿਕ ਪੈਦਾ ਹੁੰਦਾ ਹੈ ਅਤੇ ਸਰੀਰ ਮਿਹਦੇ ਦੇ ਆਸਰੇ ਹੀ ਚੱਲ ਫਿਰ ਰਿਹਾ ਹੈ। ਜਿਸ ਦਾ ਮਿਹਦਾ ਖਰਾਬ ਹੋ ਜਾਵੇ, ਉਸ ਨੂੰ ਖੁਰਾਕ ਹੀ ਨਹੀਂ ਪਚ ਸਕਦੀ। ਵੀਰਜ। ਵੀਰਜ ਨਾਮ ਬਿੰਦ ਦਾ ਹੈ। ਵੀਰਜ ਦਾ ਹੋਣਾ ਸਰੀਰ ਵਿੱਚ ਬੜਾ ਜ਼ਰੂਰੀ ਹੈ। ਜੇ ਵੀਰਜ ਨਾ ਹੋਵੇ ਤਾਂ ਸੰਸਾਰ ਦਾ ਵਾਧਾ ਹੀ ਨਾ ਹੋ ਸਕੇ। ਸੋ ਇਸ ਵੀਰਜ ਦੁਆਰਾ ਹੀ ਸੰਸਾਰ ਦਾ ਵਾਧਾ ਹੋ ਰਿਹਾ ਹੈ। ਸਰੀਰ ਦੀ ਤੰਦਰੁਸਤੀ ਹੋਣ ਕਰਕੇ ਹੀ ਵੀਰਜ ਚੰਗੀ ਤਰ੍ਹਾਂ ਕਾਇਮ ਰਹਿੰਦਾ ਹੈ ਅਤੇ ਜਲ ਤੋਂ ਵੀਰਜ, ਹੋਰ ਵੀ ਕਈ ਚੀਜ਼ਾਂ ਹਨ ਜਿਨ੍ਹਾਂ ਦੇ ਛਕਿਆਂ ਹੋਇਆਂ ਜਲ ਦੀ ਸਹਾਇਤਾ ਨਾਲ ਵੀਰਜ ਉਤਪੰਨ ਹੁੰਦਾ ਹੈ ਅਤੇ ਬਣਾਵਟ ਹੈ। ਵੀਰਜ ਜਲ ਰੂਪੀ ਹੀ ਹੈ ਅਤੇ ਇਸ ਤੋਂ ਵੀ ਹੀ ਸਭ ਜੀਵ ਪੈਦਾ ਹੁੰਦੇ ਹਨ, ਜੈਸਾ ਗੁਰੂ ਜੀ ਨੇ ਦੱਸਿਆ ਹੈ। ਪਹਿਲਾ ਪਾਣੀ ਜੀਉ ਹੈ ਜਿਤੁ ਹਰ ਸਭ ਕੋਇ। ਨਾੜੀ ਹਰ ਇੱਕ ਪੁਰਸ਼ ਦੇ ਸਰੀਰ ਦੇ ਤੱਤ। ਇੱਥੋਂ ਸਮਾਪਤ ਕਰਦੇ।